ਜਿਹੜਾ ਧੜਾ ਵਾਰ-ਵਾਰ ਇਹ ਗੱਲ ਕਹਿੰਦਾ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਜੀ, ਇਹ ਸਾਨੂੰ ਇਹ ਦਿੱਤਾ ਗਿਆ, ਅਸੀਂ ਇਨ ਬਿਨ ਪਾਲਣਾ ਕਰਨੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀਗਾ ਜੀ ਭਰਤੀ ਕਰਨ ਦਾ, ਅਸੀਂ ਇਨ ਬਿਨ ਪਾਲਣਾ ਕਰਨੀ ਹੈ। ਤਾਂ ਬਣਦਾ ਤਾਂ ਇਹ ਹੈ ਕਿ ਹੁਣ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆਇਆ ਉਹਦੀ ਵੀ ਫਿਰ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ, ਕਿੰਤੂ ਪਰੰਤੂ ਸਵਾਲ ਨਹੀਂ ਚੁੱਕਣੇ ਚਾਹੀਦੇ।
ਵੈਸੇ ਤਾਂ ਜਿਹੜਾ ਇਹਨਾਂ ਨੇ ਪਹਿਲਾਂ ਹੀ ਸ਼੍ਰੀ ਵਾਰ-ਵਾਰ ਪ੍ਰੈਸ ਨੋਟ ਦੇ ਵਿੱਚ ਵੀ ਜਿੱਥੇ ਵੀ ਜਾਂਦੇ ਸੀ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਬਣੀ ਕਮੇਟੀ ਇਹ ਸ਼ਬਦ ਵਰਤਦੇ ਰਹੇ, ਜਦ ਕਿ ਇਹ ਨਹੀਂ ਵਰਤਣਾ ਚਾਹੀਦਾ ਸੀਗਾ ਤੇ ਉਸ ਵੇਲੇ ਵੀ ਨੋਟਿਸ ਲੈਣਾ ਚਾਹੀਦਾ ਸੀ।
ਹੂੰ ਹੂੰ ਹੂੰ
ਇਹ ਬਹੁਤ ਹੁੰਦਾ ਹੈ, ਸਭ ਨੂੰ ਚੁੱਭਦਾ ਸੀ। ਬਾਕੀ ਅਕਾਲੀ ਦਲ ਜਿਹੜੇ ਆ ਉਹਨਾਂ ਨੂੰ ਅਕਾਲ ਤਖਤ ਨੇ ਦਿਖਾ ਦਿੱਤਾ ਸੀ।
ਆ ਵੀ ਸ੍ਰੀ ਅਕਾਲ ਤਖਤ ਸਾਹਿਬ ਕਿਸੇ ਇੱਕ ਧੜੇ ਦੇ ਥੋੜੀ ਹੋ ਸਕਦੇ ਆ, ਜਿਵੇਂ ਅੱਜ ਵੀ ਕਲੀਅਰ ਕੀਤਾ।
ਉਹ ਜਿਹੜਾ ਸੀਗਾ ਇਸੇ ਕਰਕੇ ਜਿਹੜਾ ਨਾ ਇਹ ਬਹੁਤ ਹੀ ਬੋਲਿਆ ਕੋਈ ਨਹੀਂ ਬੇਸ਼ੱਕ, ਲੇਕਿਨ ਚਾਹੇ ਜੇ ਕੋਈ ਨਿਰਪੱਖ ਪੱਤਰਕਾਰ ਆ ਜਾਂ ਕੋਈ ਹੋਰ ਸੀਗੇ, ਉਹਨਾਂ ਨੂੰ ਇਹ ਮਹਿਸੂਸ ਹੁੰਦਾ ਸੀ ਕਿ ਸਿਰਫ ਇਹੀ ਕਮੇਟੀ ਜਿਹੜੀ ਸਰਪ੍ਰਸਤੀ ਵਾਲੀ, ਬਾਕੀ ਸਾਰੇ ਜਿਹੜੇ ਸਰਪ੍ਰਸਤੀ ਤੋਂ ਬਾਹਰ ਹੈ।
ਹੂੰ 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 ਹੂੰ
ਇਹ ਜੋ ਅੱਜ ਦਾ ਫੈਸਲਾ ਹੋਇਆ ਕਿ ਸਰਪ੍ਰਸਤੀ ਵਾਲਾ ਕੋਈ ਨਹੀਂਗਾ, ਸਰਪ੍ਰਸਤੀ ਦਾ ਨਾਂ ਨਾ ਵਰਤਿਆ ਜਾਏ, ਉਹਨਾਂ ਨੂੰ ਚੇਤਾਵਨੀ ਦਿੱਤੀ ਹੈ।
ਹੂੰ ਹੂੰ
ਇਹ ਅੱਜ ਉਹ ਪਹਿਲੀ ਵਾਰੀ ਫੈਸਲਾ ਸਹੀ ਆਇਆ ਤੇ ਔਰ ਇਹਦੇ ਤੇ ਮੇਰਾ ਖਿਆਲ ਹੁਣ ਉਹਨਾਂ ਨੂੰ ਯੂਨਿਟੀ ਕਰਨੀ ਚਾਹੀਦੀ ਹੈ।
ਹੂੰ
ਹੁਣ ਉਹ ਪ੍ਰਧਾਨਗੀ ਪ੍ਰਧੂਨਗੀ ਵੱਲ ਅੱਗੇ ਨਹੀਂ ਵਧਣਾ ਚਾਹੀਦਾ ਤੇ ਉਹ ਜਿਹੜਾ ਹੈ ਬੈਠ ਕੇ ਗੱਲ ਕਰਨੀ ਚਾਹੀਦੀ ਹੈ।
ਹੂੰ।